DD Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੋਹਿਤ ਰੂਬਲ ਤੇ ਇੱਕ ਵਾਰ ਫੇਰ ਮੈਂ ਲੈ ਕੇ ਹਾਜ਼ਰ ਹੋ ਗਿਆ ਪ੍ਰੋਗਰਾਮ ਖੇਡ ਸੰਸਾਰ। ਦੋਸਤੋ, ਬਹੁਤ ਸਾਰੀ ਖੇਡਾਂ ਜਿਹੜੀਆਂ ਨੇ ਧਰਤੀ ਤੇ ਖੇਡੀਆਂ ਜਾਂਦੀਆਂ ਨੇ, ਇੰਡੋਰ ਖੇਡੀਆਂ ਜਾਂਦੀਆਂ ਨੇ, ਆਊਟਡੋਰ ਖੇਡੀਆਂ ਜਾਂਦੀਆਂ ਨੇ, ਪਰ ਜਿਸ ਖੇਡ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਉਹ ਪਾਣੀ ਦੇ ਅੰਦਰ ਖੇਡੀ ਜਾਂਦੀ ਹੈ। ਸੋ ਗੇਮ ਦਾ ਨਾਮ ਹੈ ਜੀ ਰੋਇੰਗ ਐਂਡ ਇਸ ਖੇਡ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸਪੈਸ਼ਲ ਜਿਹੜੇ ਗੈਸਟ ਨੇ ਅੱਜ ਦੇ, ਉਹ ਮੌਜੂਦ ਨੇ ਸਾਡੇ ਨਾਲ ਜਸਬੀਰ ਸਿੰਘ ਗਿੱਲ ਜੀ। ਜਸਬੀਰ ਸਿੰਘ ਗਿੱਲ ਜੋ ਕਿ ਜਨਰਲ ਸੈਕਟਰੀ ਨੇ ਪੰਜਾਬ ਰੋਇੰਗ ਐਸੋਸੀਏਸ਼ਨ ਦੇ, ਇਸ ਦੇ ਨਾਲ ਹੀ ਏਸ਼ੀਅਨ ਖੇਡਾਂ ਦੇ ਵਿੱਚ ਉਹ ਗੋਲਡ ਮੈਡਲ ਅਤੇ ਸਿਲਵਰ ਮੈਡਲ ਜਿਹੜੇ ਨੇ ਜਿੱਤ ਚੁੱਕੇ ਨੇ। ਇਸ ਤੋਂ ਇਲਾਵਾ ਭਾਰਤੀ ਫੌਜ ਦੇ ਵਿੱਚ ਉਹ ਬਹੁਤ ਸਾਲ ਆਪਣੀ ਸੇਵਾਵਾਂ ਨਿਭਾ ਚੁੱਕੇ ਨੇ ਤੇ ਹੁਣ ਇਸ ਵਕਤ ਉਹ ਮੋਗਾ ਦੇ ਵਿੱਚ ਆਪਣੇ ਪਿੰਡ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੋਇੰਗ ਦੇ ਨਾਲ ਜੋੜ ਰਹੇ ਨੇ। ਜਸਬੀਰ ਜੀ, ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਖੇਡ ਸੰਸਾਰ ਦੇ ਵਿੱਚ।
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਧੰਨਵਾਦ ਕਰਦਾ ਕਿ ਸਾਨੂੰ ਸਾਰੇ ਜਿਹੜੇ ਮੀਡੀਆ ਨੇ ਹੁਣ ਕਵਰ ਕਰਨਾ ਸ਼ੁਰੂ ਕੀਤਾ ਤੇ ਬਹੁਤ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ ਕਿ ਸਾਡੇ ਤੇ ਇਹਨਾਂ ਦੀ ਨਜ਼ਰ ਪਈ ਹੈ ਤੇ ਅਸੀਂ ਵੀ ਇਹ ਖੇਡ ਨੂੰ ਲੈ ਕੇ ਉਤਸ਼ਾਹਤ ਹੋ ਰਹੇ ਹਾਂ। ਮੈਂ ਆਪਦੇ ਤੋਂ ਸ਼ੁਰੂ ਕਰਦਾ ਜੀ ਕਿ ਮੈਂ ਸਭ ਤੋਂ ਪਹਿਲਾਂ ਆਰਮੀ ਦੇ ਵਿੱਚ ਜਦੋਂ ਭਰਤੀ ਹੋਇਆ, ਮੈਂ ਉਸ ਟਾਈਮ ਤੇ ਹਾਕੀ ਤੇ ਐਥਲੈਟਿਕ ਦੋ ਇਵੈਂਟ ਕਰਦਾ ਹੁੰਦਾ ਸੀਗਾ ਤੇ ਮੈਨੂੰ ਉੱਨੀ ਸੌ ਬਿਆਸੀ ਏਸ਼ੀਅਨ ਗੇਮ ਦੇ ਵਿੱਚ ਜਦੋਂ ਇਹ ਪਹਿਲੀ ਵਾਰੀ ਇੰਟਰੋਡਕਸ਼ਨ ਹੋਈ ਹੈ ਰੋਇੰਗ ਦੀ, ਤਾਂ ਸਾਨੂੰ ਉਦੋਂ ਬਾਅਦ ਪਤਾ ਲੱਗਾ ਕਿ ਵੀ ਰੋਇੰਗ ਕੋਈ ਗੇਮ ਹੁੰਦੀ ਹੈ।
ਜੀ।
ਉਸ ਤੋਂ ਪਹਿਲਾਂ ਸਾਨੂੰ ਕੋਈ ਪਤਾ ਨਹੀਂ ਸੀਗਾ।
ਜੀ
ਤਾਂ ਮੈਂ ਆਰਮੀ ਦੇ ਵਿੱਚ ਹੋਣ ਦੇ ਨਾਤੇ ਤੇ ਉੱਥੇ ਸਾਨੂੰ ਸਿਲੈਕਸ਼ਨ ਟੀਮ ਆਈ ਸਾਡੀ ਏਸ਼ੀਅਨ ਗੇਮ ਤੋਂ ਬਾਅਦ, ਤਾਂ ਉਹਨਾਂ ਨੇ ਸਾਨੂੰ ਜਿੰਨੇ ਵੀ ਅਸੀਂ ਛੇ ਫੁੱਟ ਪਲੱਸ ਸੀਗੇ ਉਹ ਉਹਨਾਂ ਨੂੰ ਸਿਲੈਕਟ ਕੀਤਾ ਉਹਨਾਂ ਨੇ, ਤਾਂ ਕਿ ਇਹਦੇ ਵਿੱਚ ਹਾਈਟ ਦੀ ਬਹੁਤ ਮਹੱਤਤਾ ਹੈ ਕਿਉਂਕਿ ਇਹ ਇਕਵਿਪਮੈਂਟ ਬੇਸਡ ਹੈ।
ਜੀ
ਫਿਰ ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ ਇਹਦਾ, ਜੇ ਇੱਕ ਤਰੀਕੇ ਨਾਲ ਕਹੀਏ ਆਪਾਂ ਕਿ ਮਕੈਨੀਕਲੀ ਔਰ ਨਾਲ ਸਾਰਾ ਜੁੜਿਆ ਹੋਇਆ ਕਿ ਇਹਦੇ ਵਿੱਚ ਆਧਾਰ ਆ ਜਿਹੜਾ ਇਹਦਾ ਪੂਰਾ ਕੈਲਕੂਲੇਸ਼ਨ ਦੇ ਸਿਰ ਤੇ ਹੁੰਦਾ, ਕਿਉਂਕਿ ਜਿੰਨਾ ਬੱਚਾ ਤਕੜਾ ਤਾਂ ਹੁੰਦਾ ਹੀ ਹੁੰਦਾ ਜਿਹੜਾ ਲੈਣਾ, ਉਹਦੇ ਨਾਲ ਨਾਲ ਉਦੋਂ ਉਹਦੀ ਜਿਹੜੇ ਕੈਲਕੂਲੇਸ਼ਨਸ ਹੈ ਉਹ ਕੀਤੀਆਂ ਜਾਂਦੀਆਂ ਕਿ ਇਹਦਾ ਸਟ੍ਰੋਕ ਲੈਂਥ ਕਿੰਨੀ ਹੋਊਗੀ, ਜੇ ਬੱਚਾ ਲੰਬਾ ਹੈ ਤਾਂ ਉਹਦੀ ਸਟ੍ਰੋਕ ਲੈਂਥ ਨੈਚੁਰਲ ਲੰਬੀ ਹੋਊਗੀ, ਪਾਵਰ ਤੋਂ ਨਾਲ ਨਾਲ ਕੈਲਕੂਲੇਸ਼ਨ ਇਹ ਚੀਜ਼ਾਂ ਵੀ ਕੀਤੀਆਂ ਜਾਂਦੀਆਂ।
ਹੂੰ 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 ਜੀ।
ਤੇ ਮੈਂ ਉੱਨੀ ਸੌ ਤਿਰਾਸੀ ਤੋਂ ਸ਼ੁਰੂ ਕੀਤਾ ਸੀਗਾ ਆਪਦਾ ਸਫ਼ਰ ਇਹਦੇ ਵਿੱਚ ਤੇ ਇਹਨੂੰ ਪ੍ਰੋਫੈਸ਼ਨਲ ਆਪਦਾ ਗੇਮ ਬਣਾ ਲਿਆ। ਤੇ ਮੈਂ ਉਦੋਂ ਤੋਂ ਲੈ ਕੇ ਤਕਰੀਬਨ ਨੱਬੇ ਤੱਕ ਇਹ ਗੇਮ ਨੂੰ ਲਗਾਤਾਰ ਕੀਤਾ ਤੇ ਮੈਂ ਲਗਾਤਾਰ ਨੈਸ਼ਨਲ ਦੇ ਵਿੱਚ ਸਾਰੇ ਆਪਦੇ ਗੋਲਡ ਮੈਡਲ ਹੀ ਆ ਮੇਰੇ ਕੋਲੇ, ਜਿੰਨੇ ਨੈਸ਼ਨਲ ਤੇ ਨੈਸ਼ਨਲ ਗੇਮਸ ਹੋਏ ਉਦੋਂ ਤੱਕ।
ਜੀ।
ਤੇ ਮੈਂ ਏਸ਼ੀਆ ਦੇ ਵਿੱਚੋਂ ਸਭ ਤੋਂ ਪਹਿਲਾ ਸਿਲਵਰ ਲਿਆ ਸੀਗਾ ਇੰਡੀਆ ਵਾਸਤੇ, ਤੇ ਸਭ ਤੋਂ ਪਹਿਲਾ ਗੋਲਡ ਮੈਡਲ ਵੀ ਮੈਂ ਏਸ਼ੀਆ ਦੇ ਵਿੱਚੋਂ ਲੈ ਕੇ ਭਾਰਤ ਦੇ ਨਾਂ ਕੀਤਾ।
ਕੀ ਬਾਤ ਹੈ।
ਤਾਂ ਦੋ ਏਸ਼ੀਅਨ ਗੇਮ ਖੇਡਿਆ ਮੈਂ, ਵਰਲਡ ਰਗੱਟਾ ਹੁੰਦਾ ਉਹ ਮੈਂ ਖੇਡਿਆ, ਉਹਦੇ ਵਿੱਚ ਵੀ ਮੈਂ ਸਿਲਵਰ ਮੈਡਲ ਲਿਆ ਸੀਗਾ।
ਹੂੰ।
ਤਾਂ ਇਸ ਤਰ੍ਹਾਂ ਕਰਦਾ ਕਰਾਉਂਦਾ ਅਸੀਂ ਨੱਬੇ ਤੱਕ ਇਹ ਗੇਮ ਨੂੰ ਬਹੁਤ ਤਨਦੇਹੀ ਤੇ ਦਿਲ ਨਾਲ ਕੀਤਾ।
ਜੀ।
ਸਾਡੇ ਇੱਕ ਜਨੂੰਨ ਹੁੰਦਾ ਸੀ ਕਿ ਅਸੀਂ ਗੇਮ ਕਰਨੀ। ਸਾਨੂੰ ਨਾ ਤਾਂ ਕੋਈ ਉਦੋਂ ਪੈਸਾ ਹੁੰਦਾ ਸੀਗਾ, ਨਾ ਹੀ ਉਦੋਂ ਕੋਈ ਗੌਰਮੈਂਟ ਦੀ ਸਾਥ ਹੁੰਦੇ ਸੀਗੇ, ਕਿਉਂਕਿ ਸਾਰੀਆਂ ਗੇਮਾਂ ਦਾ ਹੀ ਹਾਲ ਉਦੋਂ ਇਹੋ ਜਿਹਾ ਹੀ ਹੁੰਦਾ ਸੀਗਾ।
ਹੂੰ। ਜੀ।
ਸਿਰਫ ਦੇਸ਼ ਵਾਸਤੇ ਹੀ ਲੜਦੇ ਹੁੰਦੇ ਸੀਗੇ, ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਸੀਗਾ ਕਿ ਅਸੀਂ ਪੈਸਾ ਕਮਾਉਣ ਵਾਸਤੇ ਲੜਦੇ, ਕਿਉਂਕਿ ਜਿਹੜਾ ਅੱਜ ਦਾ ਦੌਰ ਹੈ ਇਹਦੇ ਵਿੱਚ ਤਾਂ ਬਹੁਤ ਪੈਸਾ ਆ ਗਿਆ ਗੇਮ ਦੇ ਵਿੱਚ, ਪਰ ਸਾਡੇ ਟਾਈਮ ਤੇ ਨਹੀਂ, ਇਹ ਚੀਜ਼ ਦੀ ਦੌੜ ਹੈ ਨਹੀਂ ਸੀਗੀ। ਅਸੀਂ ਸਿਰਫ ਦੇਸ਼ ਵਾਸਤੇ ਲੜਦੇ ਹੁੰਦੇ ਸੀਗੇ।
ਜੀ।
ਤਾਂ ਅਸੀਂ ਬਹੁਤ ਦੇਰ ਤੱਕ ਇਹਨੂੰ ਕਰਦੇ ਰਹੇ। ਉਸ ਤੋਂ ਬਾਅਦ ਅਸੀਂ ਫਿਰ ਐਨ I S ਕੀਤੀ, ਕੋਚ ਬਣੇ ਆਪ, ਅਸੀਂ ਆਪਦੇ ਸਟੂਡੈਂਟਾਂ ਨੂੰ ਲੱਭਿਆ, ਲੱਭ ਕੇ ਉਹਨਾਂ ਨੂੰ ਅਸੀਂ ਤਿਆਰ ਕੀਤਾ।
ਜੀ।
ਤਕਰੀਬਨ ਅੱਠ ਸਾਲ ਤੱਕ ਮੈਂ ਇੰਡੀਆ ਟੀਮ ਦੇ ਨਾਲ ਰਿਹਾ। ਮੈਂ ਆਪਦੇ ਸਟੂਡੈਂਟ ਆ ਜਿਹੜੇ ਮੇਰੇ ਏਸ਼ੀਅਨ ਦੇ ਤੱਕ ਬਹੁਤ ਸਾਰੇ ਹੈਗੇ ਆ ਤੇ ਓਲੰਪੀਅਨ ਵੀ ਬਣਾਏ, ਪੈਦਾ ਕੀਤੇ।
ਜੀ।
ਤਾਂ ਉਸ ਤੋਂ ਬਾਅਦ ਮੈਂ ਆਰਮੀ ਨੂੰ ਛੱਡ ਕੇ ਤੇ ਚਲਾ ਗਿਆ ਸੀ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਜਿਨ੍ਹਾਂ ਕਰਕੇ ਸੈਟਿਸਫੈਕਸ਼ਨ ਨਹੀਂ ਹੁੰਦੀ ਗੀ। ਤਾਂ ਮੈਂ ਵੀ ਆਪਦਾ ਉਸ ਟਾਈਮ ਤੇ, ਕਿਉਂਕਿ ਉਦੋਂ ਹਜੇ ਆਹ ਦੌੜ ਨਹੀਂ ਸੀ ਕਿ ਦੇਸ਼ ਛੱਡ ਕੇ ਭੱਜੋ, ਸਾਡੇ ਟਾਈਮ ਹੁੰਦਾ ਸੀ ਕਿ ਬਾਹਰ ਪੈਸੇ ਕਮਾਓ ਤੇ ਵਾਪਸ ਆ ਜਾਓ।
ਹੂੰ।
ਤਾਂ ਅਸੀਂ ਵੀ ਉਦੋਂ ਉਹਦੇ ਚੱਕਰ ਸੀਗੇ ਕਿ ਸਾਡੇ ਬੱਚਿਆਂ ਨੂੰ ਅਗਰ ਵਧੀਆ ਅਸੀਂ ਜ਼ਿੰਦਗੀ ਦੇਣੀ ਆ ਤਾਂ ਅਸੀਂ ਵੀ ਬਾਹਰ ਜਾ ਕੇ ਪੈਸੇ ਕਮਾਈਏ, ਕਿਉਂਕਿ ਇੱਥੇ ਉਦੋਂ ਤਨਖਾਹਾਂ ਹੀ ਬਹੁਤ ਥੋੜ੍ਹੀਆਂ ਸੀਗੀਆਂ, ਤਾਂ ਗੁਜ਼ਾਰਾ ਹੀ ਮਸਾਂ ਚੱਲਦਾ ਹੁੰਦਾ ਸੀਗਾ। ਅਸੀਂ ਸਧਾਰਨ ਕਿਸਾਨ ਪਰਿਵਾਰ ਦੇ ਵਿੱਚੋਂ ਸੀਗੇ, ਤਾਂ ਕਿਸਾਨੀ ਦਾ ਹਾਲਤ ਬਹੁਤ ਜ਼ਿਆਦਾ ਚੰਗੀ ਤਾਂ ਮੈਂ ਨਹੀਂ ਕਹਿ ਸਕਦਾ, ਅੱਜ ਵੀ ਹੈ ਨਹੀਂ ਗੀ, ਪਰ ਉਸ ਟਾਈਮ 'ਤੇ ਵੀ ਇਹੀ ਹਾਲਾਤ ਸੀਗੇ। ਤਾਂ ਅਸੀਂ ਉਹ ਚੀਜ਼ ਤੋਂ ਤਾਂ ਉੱਠਣਾ ਸੀਗਾ, ਇਸ ਕਰਕੇ ਮੈਂ ਦਸ ਕੁ ਸਾਲ ਫਿਰ ਮੈਂ ਅਮਰੀਕਾ 'ਚ ਵੀ ਲਾ ਕੇ ਆਇਆ। ਤਾਂ ਕਾਫੀ ਦੇਰ ਤੱਕ ਅਸੀਂ ਸੰਘਰਸ਼ ਕੀਤਾ, ਪਰ ਜਦੋਂ ਮੈਂ ਵਾਪਸ ਆਇਆ ਤਾਂ ਮੇਰੇ ਫਾਦਰ ਸਾਹਿਬ ਥੋੜ੍ਹੇ ਬਿਮਾਰ ਰਹਿਣ ਲੱਗੇ ਸੀ, ਮੇਰੀ ਮਦਰ ਦੀ ਡੈਥ ਹੋ ਗਈ ਸੀਗੀ। ਤਾਂ ਉਦੋਂ ਦੇਖਿਆ ਕਿ ਸਾਡੀ ਜਿਹੜੀ ਰੋਇੰਗ ਆ ਇਹ ਉੱਥੇ ਦੀ ਉੱਥੇ ਚੰਡੀਗੜ੍ਹ 'ਚ ਹੀ ਸਿਮਟ ਕੇ ਰਹਿ ਗਈ ਹੈ, ਅਤੇ ਇੱਕ ਦੋ ਜਿਹੜੇ ਅਸੀਂ ਉਪਰਾਲੇ ਕੀਤੇ ਸੀ ਅਤੇ ਉਹਦੇ ਨਾਲ ਬਸ ਰੋਪੜ ਤੱਕ ਆ ਗਈ ਹੈ ਅਤੇ ਰੋਪੜ ਦੇ ਵਿੱਚ ਹੁਣ ਸਿਮਟ ਕੇ ਰਹਿ ਗਈ ਆ।
ਹੂੰ।
ਤਾਂ ਦਿਲ ਨੂੰ ਥੋੜ੍ਹਾ ਦੁੱਖ ਵੀ ਹੋਇਆ, ਕਿਉਂਕਿ ਅਸੀਂ ਇਹ ਗੇਮ ਦੇ ਵਿੱਚ ਮੁੱਢਲੇ ਕਹਿ ਲਓ ਖਿਡਾਰੀਆਂ ਦੇ ਵਿੱਚੋਂ ਸੀਗੇ।
ਹੂੰ।
ਤਾਂ ਉਦੋਂ ਅਸੀਂ ਇਹ ਸੋਚਿਆ ਕਿ ਯਾਰ ਵੀ ਇਹ ਗੇਮ ਨੂੰ ਅਗਾਂਹ ਵਧਾਇਆ ਜਾਵੇ। ਤਾਂ ਅਚਾਨਕ ਉਸ ਟਾਈਮ 'ਤੇ ਸਾਡੀਆਂ ਐਸੋਸੀਏਸ਼ਨ ਦੀਆਂ ਇਲੈਕਸ਼ਨ ਸੀਗੀਆਂ, ਤਾਂ ਮੈਂ ਫਾਊਂਡਰ ਮੈਂਬਰ ਹੋਣ ਦੇ ਨਾਤੇ ਆਪਦੀ ਵੋਟ ਕਰਨ ਗਿਆ ਸੀਗਾ, ਤਾਂ ਉੱਥੇ ਉਹਨਾਂ ਨੇ ਮੈਨੂੰ ਜਨਰਲ ਸਕੱਤਰ ਬਣਾਤਾ।
ਹੂੰ
ਫਿਰ ਸੋਚਿਆ ਕਿ ਯਾਰ ਜੇ ਹੁਣ ਮੈਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੈ ਤਾਂ ਮੈਂ ਇਹ ਗੇਮ ਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂ। ਤਾਂ ਮੈਂ ਉਸ ਟਾਈਮ ਤੋਂ ਮੇਰੇ ਨਾਲ ਦਵਿੰਦਰ ਸਿੰਘ ਜਟਾਣਾ ਜੀ, ਸੁਰਜੀਤ ਸਿੰਘ, ਗੁਰਮੇਲ ਸਿੰਘ, ਹੋਰ ਵੀ ਮੇਰੇ ਸਾਥੀ ਸੀਗੇ, ਮੈਡਮ ਮਨਿੰਦਰ ਕੌਰ ਜੀ ਜਿਹੜੇ ਸਾਡੇ ਪ੍ਰਧਾਨ ਬਣੇ ਸੀ ਉਸ ਟਾਈਮ 'ਤੇ। ਤਾਂ ਅਸੀਂ ਉਹਨਾਂ ਨੇ ਸਾਰਿਆਂ ਨੇ ਰਲ ਕੇ ਸੋਚਿਆ ਵੀ ਜੇ ਇਹ ਗੇਮ ਨੂੰ ਅਸੀਂ ਵਧੀਆ ਢੰਗ ਦੇ ਨਾਲ ਕਰਾਉਣਾ ਹੈ ਅਤੇ ਇਹਦੀ ਕੋਈ ਪੰਜਾਬ ਦੇ ਵਿੱਚ ਅਸੀਂ ਵੈਲਿਊ ਬਣਾਉਣੀ ਹੈ, ਤਾਂ ਸਾਨੂੰ ਇਹ ਪਿੰਡਾਂ 'ਚ ਲੈ ਕੇ ਜਾਣੀ ਪੈਣੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਹੀ ਸਾਨੂੰ ਵਧੀਆ ਨਰੋਏ ਸਰੀਰਾਂ ਵਾਲੇ ਬੱਚੇ ਮਿਲ ਸਕਦੇ ਆ। ਕਿ ਸ਼ਹਿਰਾਂ ਦੇ ਵਿੱਚ ਬੱਚੇ ਤਾਂ ਬਹੁਤ ਮਿਲਦੇ ਆ, ਪਰ ਸ਼ਹਿਰਾਂ ਵਾਲਿਆਂ ਦੇ ਬੱਚਿਆਂ ਦਾ ਜਿਹੜਾ ਰੁਝਾਨ ਆ ਉਹ ਹੋਰ ਤਰੀਕੇ ਦਾ ਹੁੰਦਾ। ਉਹਨਾਂ ਦਾ ਹੁੰਦਾ ਕਿ ਥੋੜ੍ਹਾ ਦੇਰ ਗੇਮ ਕੀਤੀ ਆ, ਕੋਈ ਨੌਕਰੀ ਮਿਲ ਗਈ ਅਤੇ ਉਦੋਂ ਮੁੜ ਕੇ ਉਹਨਾਂ ਦਾ ਰੁਝਾਨ ਉਹਦੇ 'ਚੋਂ ਹਟ ਜਾਂਦਾ। ਪਰ ਜਿਹੜੇ ਪਿੰਡਾਂ ਵਾਲੇ ਜਦੋਂ ਇੱਕ ਵਾਰੀ ਲੱਗ ਜਾਂਦੇ ਤਾਂ ਉਹਦੇ 'ਚ ਬਹੁਤ ਹੁੰਦਾ, ਕਿਉਂਕਿ ਜਦੋਂ ਅਸੀਂ ਗੇਮ ਕਰਦੇ ਹੁੰਦੇ ਸੀ ਤਾਂ ਤਕਰੀਬਨ ਸਾਡੀ ਪੰਜਾਹ ਤੋਂ ਸੱਠ ਪਰਸੈਂਟ ਆ ਜਿਹੜੀ ਪੰਜਾਬੀ ਹੁੰਦੇ ਸੀ ਇਹਦੇ ਵਿੱਚ ਅਸੀਂ।
ਜੀ।
ਔਰ ਅੱਜ ਦੀ ਡੇਟ ਦੇ ਵਿੱਚ ਵੀ ਸਾਡੇ ਜਿਹੜੇ ਹੈਗੇ ਆ ਪੰਜਾਹ ਪਰਸੈਂਟ ਜਿਹੜੇ ਮੁੰਡੇ ਕੁੜੀਆਂ ਹੈਗੇ ਆ ਉਹ ਪੰਜਾਬੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਗੇਮ ਨਹੀਂ ਚੱਲ ਰਹੀ, ਪੰਜਾਬ ਦੇ ਵਿੱਚ ਗੇਮ ਨੂੰ ਕੋਈ ਹੁਲਾਰਾ ਨਹੀਂ ਹੈਗਾ, ਪਰ ਹਜੇ ਵੀ ਸਾਡੀ ਜਿਹੜੀ ਸਟਰੈਂਥ ਹੈ ਇੰਡੀਆ ਟੀਮ ਦੇ ਵਿੱਚ ਪੰਜਾਹ ਪਰਸੈਂਟ ਦਾ ਭਾਗੀਦਾਰੀ ਅੱਜ ਵੀ ਹੈਗੀ ਹੈ।
ਜੀ ਜਸਬੀਰ ਜੀ, ਤੁਸੀਂ ਇੱਕੋ ਸਵਾਲ ਦੇ ਜੇ ਆਨਸਰ ਵਿੱਚ ਨਾ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਰਤੀਆਂ ਨੇ। ਆਪਣੀ ਜਰਨੀ ਦੀ ਤੁਸੀਂ ਗੱਲ ਕੀਤੀ ਹੈ ਕਿ ਕਿਵੇਂ ਤੁਸੀਂ ਆਰਮੀ ਦੇ ਵਿੱਚ ਸ਼ਾਮਲ ਹੋ ਕੇ ਆਰਮੀ ਦੇ ਨਾਲ ਆਪਣੀ ਸੇਵਾਵਾਂ ਦਿੰਦੇ ਦਿੰਦੇ ਤੁਸੀਂ ਐਥਲੀਟ ਰਹੇ ਹੋ, ਤੁਸੀਂ ਹਾਕੀ ਦੇ ਖਿਡਾਰੀ ਰਹੇ ਹੋ, ਪਰ ਰੋਇੰਗ ਜਦੋਂ ਇੰਟਰੋਡਿਊਸ ਕੀਤੀ ਤੁਸੀਂ ਉਸ ਨੂੰ ਜੁਆਇਨ ਕੀਤਾ ਤੇ ਬਹੁਤ ਸੋਹਣਾ ਤੁਸੀਂ ਇੱਕ ਕਹਿ ਲਈਏ ਕਿ ਮੁਕਾਮ ਜਿਹੜਾ ਹਾਸਲ ਕੀਤਾ। ਉਸ ਤੋਂ ਬਾਅਦ ਦੀ ਜਿਹੜੀ ਜਰਨੀ ਜਿਹੜੀ ਮੈਂ ਦੇਖ ਰਿਹਾ ਕਿ ਤੁਸੀਂ ਫਿਰ ਇੱਕ ਜਜ਼ਬਾ ਜਿਹਾ ਲੈ ਲਿਆ ਕਿ ਮੈਂ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਨੇ ਉਸ ਨੂੰ ਇਸ ਖੇਡ ਨਾਲ ਜੋੜਨਾ। ਤੇ ਮੈਂ ਪੁੱਛਣਾ ਚਾਹਾਂਗਾ ਕਿ ਪਹਿਲੀ ਵਾਰ ਜਦੋਂ ਤੁਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਕਿਹੋ ਜਿਹਾ ਹੁੰਗਾਰਾ ਮਿਲਿਆ ਬੱਚਿਆਂ ਵੱਲੋਂ, ਪਿੰਡ ਦੇ ਲੋਕਾਂ ਵੱਲੋਂ, ਪਰਿਵਾਰਾਂ ਵੱਲੋਂ?
ਜਦੋਂ ਜੀ ਮੈਂ ਪਹਿਲਾਂ ਸ਼ੁਰੂ ਕੀਤਾ ਇਹਨੂੰ, ਮੈਂ ਇੱਕ ਮਸ਼ੀਨ ਰੋਪੜ ਤੋਂ ਉਧਾਰੀ ਲੈ ਕੇ ਆਇਆ ਸੀਗਾ ਅਤੇ ਬਹੁਤ ਨਿਰਾਸ਼ਾਜਨਕ ਸਥਿਤੀ 'ਚ ਸੀਗਾ ਕਿ ਕਿਸੇ ਨੂੰ ਅਗਰ ਅਸੀਂ ਕਹਿ ਦਿੰਦੇ ਸੀ ਇਹ ਕੀ ਕਰਨਾ ਰੋਇੰਗ, ਉਹ ਕੀ ਹੁੰਦੀ ਆ, ਕਈ ਪੜ੍ਹੇ ਲਿਖੇ ਲੋਕ ਵੀ ਕਹਿ ਦਿੰਦੇ ਸੀਗੇ, ਉਹ ਚੁੱਪ ਕਰ ਜਾਂਦੇ ਰੋਇੰਗ ਦਾ ਨਾਂ ਸੁਣ ਕੇ, ਕਿਉਂਕਿ ਉਹਨਾਂ ਨੂੰ ਇਹ ਗੇਮ ਬਾਰੇ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਇਹ ਗੇਮ ਕੀ ਹੈ।
ਹੂੰ ਹੂੰ
ਫਿਰ ਅਸੀਂ ਹੌਲੀ ਹੌਲੀ ਇਹ ਚੀਜ਼ ਨੂੰ ਕਹਿਣਾ ਕਿ ਵੀ ਤੁਸੀਂ ਇਹ ਨਾ ਸੋਚੋ ਕਿ ਯਾਰ ਤੁਹਾਨੂੰ ਨਹੀਂ ਪਤਾ, ਅਸੀਂ ਤੁਹਾਨੂੰ ਐਕਸਪਲੇਨ ਕਰਦੇ ਹਾਂ ਵੀ ਇਹ ਇੱਕ ਲੰਮੀਆਂ ਬੋਟਾਂ ਹੁੰਦੀਆਂ ਜਿਹੜੀਆਂ ਚੱਪੂ ਦੇ ਨਾਲ ਚੱਲਦੀਆਂ, ਇਹ ਪਾਣੀ ਦੇ ਵਿੱਚ ਚੱਲਦੀਆਂ, ਅਤੇ ਇਹਦੇ ਅਸੀਂ ਵਰਜਨ ਆ ਜਿਹੜਾ ਇੱਕ ਐਂਡੋਰ ਬਣਾਇਆ ਹੋਇਆ, ਜਿਹੜੀਆਂ ਮਸ਼ੀਨਾਂ ਯੂ ਐਸ ਏ ਨੇ ਤਿਆਰ ਕੀਤੀਆਂ।
ਹੂੰ।
ਤਾਂ ਅਸੀਂ ਪਹਿਲਾਂ ਪਹਿਲਾਂ ਜਦੋਂ ਮੈਂ ਪਿੰਡਾਂ 'ਚ ਸ਼ੁਰੂ ਕੀਤਾ ਤਾਂ ਲੋਕ ਮੈਨੂੰ ਟਿੱਚਰਾਂ ਹੀ ਕਰਦੇ ਸੀ ਵੀ ਇਹ ਕੀ ਕਰੂਗਾ।
ਅੱਛਾ। ਹੂੰ।
ਪਰ ਮੈਂ ਆਪਦੇ ਯਾਰਾਂ ਦੋਸਤਾਂ ਦੇ ਨਾਲ ਰਲ ਕੇ, ਮੇਰੇ ਪਰਿਵਾਰਕ ਮੈਂਬਰਾਂ ਨਾਲ ਰਲ ਕੇ ਕਾਫੀ ਦੇਰ ਸੰਘਰਸ਼ ਕਰਦਾ ਰਿਹਾ। ਮੇਰੀ ਵਾਈਫ ਮੇਰੇ ਨਾਲ ਲੱਗੀ ਰਹੀ। ਬਹੁਤ ਸਾਰੇ ਲੋਕ ਕਹਿੰਦੇ ਯਾਰ ਕੀ ਆਂਦਾ ਐਵੇਂ ਪੰਗੇ 'ਚ ਪਿਆ ਹੋਇਆ। ਕਈ ਲੋਕ ਤਾਂ ਇਹ ਕਹਿੰਦੇ ਸੀ ਅੱਛਾ ਸਰਕਾਰ ਤੋਂ ਕਿੰਨੇ ਕੁ ਪੈਸੇ ਮਿਲਦੇ ਆ, ਤਾਂ ਫਿਰ ਅਸੀਂ ਵੀ ਟੀਚਰ ਕਰਦੇ ਸੀ, ਸਾਨੂੰ ਤਾਂ ਪੱਚੀ ਤੀਹ ਲੱਖ ਮਿਲ ਜਾਂਦਾ ਮਹੀਨੇ ਦਾ।
ਜੀ।
ਫਿਰ ਉਹ ਹੱਸ ਪੈਂਦੇ ਸੀ ਤੂੰ ਟੀਚਰ ਕਰਦਾ, ਅਤੇ ਮੈਂ ਕਿਹਾ ਪੱਲਿਓਂ ਲਾ ਕੇ ਤਾਂ ਟੀਚਰਾਂ ਹੀ ਹੁੰਦੀਆਂ।
ਹੂੰ।
ਕਿਉਂਕਿ ਮੈਂ ਇਹ ਗੇਮ ਨੂੰ ਤਾਂ ਪ੍ਰਮੋਟ ਜ਼ਿਆਦਾ ਕਰਨਾ ਚਾਹੁੰਦਾ ਸੀ ਕਿਉਂਕਿ ਮੈਂ ਇਹ ਗੇਮ ਦਾ ਪਹਿਲਾ ਖਿਡਾਰੀ ਸੀਗਾ ਜਿਹਨੇ ਏਸ਼ੀਆ ਦਾ ਮੈਡਲ ਲਿਆ ਕੇ ਦਿੱਤਾ ਸੀ।
ਹੂੰ।
ਤਾਂ ਮੇਰੇ ਅੰਦਰ ਦਰਦ ਸੀ ਕਿ ਯਾਰ ਜਿਹੜੀ ਗੇਮ ਅਸੀਂ ਕੀਤੀ ਹੈ ਤਾਂ ਉਹ ਗੇਮ ਇੱਥੇ ਦੀ ਇੱਥੇ ਹੀ ਖੜ੍ਹੀ ਰਹਿ ਗਈ, ਇਹਨੂੰ ਕਿਸੇ ਨੇ ਗਾਹਾਂ ਪ੍ਰਮੋਟ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਕਿਸੇ ਕਾਰਨ ਚਲੋ ਬਾਹਰ ਚਲੇ ਗਏ ਸੀਗੇ, ਲੇਕਿਨ ਪਿੱਛੇ ਤਾਂ ਸਾਰਾ ਪੰਜਾਬ ਹੀ ਪਿਆ ਸੀਗਾ, ਬਹੁਤ ਸਾਰੇ ਖਿਡਾਰੀ ਪਏ ਸੀਗੇ ਜਿਹੜੇ ਸਾਡੇ ਨਾਲ ਦੇ ਸੀਗੇ, ਪਰ ਕਿਸੇ ਨੇ ਇਹਨੂੰ ਹੁਲਾਰਾ ਹੀ ਨਹੀਂ ਦਿੱਤਾ।
ਹੂੰ।
ਤਾਂ ਫਿਰ ਜਦੋਂ ਮੈਂ ਸ਼ੁਰੂ ਕਰ ਲਿਆ ਤਾਂ ਫਿਰ ਮੇਰੇ ਨਾਲ ਕੁਛ ਛੋਟੀ ਛੋਟੀ ਟੀਮ ਬਣਨੀ ਸ਼ੁਰੂ ਹੋ ਗਈ। ਤਾਂ ਅਸੀਂ ਇੱਕ ਦੋ ਕੰਪੀਟੀਸ਼ਨ ਐਂਡੋਰ ਦੇ ਸ਼ੁਰੂ ਕੀਤੇ। ਮੈਂ ਆਪਦੇ ਢੁੱਡੀਕੇ ਪਿੰਡ ਦੇ ਵਿੱਚ ਇੱਕ ਹਰੇਕ ਸਾਲ ਸਾਡੇ ਲਾਲਾ ਲਾਜਪਤ ਰਾਏ ਦਾ ਮੇਲਾ ਲੱਗਦਾ, ਤਾਂ ਅਸੀਂ ਉੱਥੇ ਇੱਕ ਪੱਕਾ ਈਵੈਂਟ ਬਣਾਤਾ ਇਹਨੂੰ ਕਿ ਅਸੀਂ ਇਹ ਕਰਾਉਣਾ ਹੀ ਕਰਾਉਣਾ। ਉਹ ਅਸੀਂ ਕਰਨ ਲੱਗ ਗਏ। ਉੱਥੇ ਵੀ ਸਾਨੂੰ ਕੋਈ ਕਹਿ ਲਓ ਬਾਹਲਾ ਸਹਾਰਾ ਨਹੀਂ ਮਿਲਦਾ ਸੀਗਾ।
ਜੀ।
ਉਹ ਵੀ ਪਿੰਡਾਂ ਦੇ ਟੀਚਰਾਂ ਹੀ ਕਰਦੇ ਹੁੰਦੇ, ਐਵੇਂ ਜਵਾਕਾਂ ਨੂੰ ਪਿੱਛੇ ਲਾਈ ਫਿਰਦਾ, ਸਾਡੇ ਹਾਕੀ ਵਾਲੇ ਖਰਾਬ ਕਰ ਦਿੰਦਾ, ਸਾਡੇ ਫੁੱਟਬਾਲ ਵਾਲੇ ਖਰਾਬ ਕਰ ਦਿੰਦਾ। ਤੇ ਮੈਂ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਜਿਹੜਾ ਤੁਹਾਡਾ ਨਹੀਂ ਹੈਗਾ ਚੰਗਾ ਪਲੇਅਰ ਤੁਸੀਂ ਦੇ ਦਿਓ, ਮੈਂ ਆਪੇ ਹੌਲੀ ਹੌਲੀ ਘੜ ਕੇ ਬਣਾ ਲੂੰਗਾ।
ਜੀ।
ਪਰ ਅੱਜ ਦੀ ਡੇਟ ਦੇ ਵਿੱਚ ਉਹ ਲੋਕ ਜਿਹੜੇ ਮੈਨੂੰ ਉਦੋਂ ਟੀਚਰਾਂ ਕਰਦੇ, ਅੱਜ ਕਹਿੰਦੇ ਕਿ ਨਹੀਂ ਯਾਰ ਤੂੰ ਬਹੁਤ ਵਧੀਆ ਕੀਤਾ ਕਿ ਇਹ ਗੇਮ ਨੂੰ ਤੂੰ ਪੰਜਾਬ ਦੇ ਵਿੱਚ ਦੁਬਾਰ ਤੋਂ ਸ਼ੁਰੂ ਕਰਤਾ, ਜਿਹਦੇ ਗੇਮ ਨੂੰ ਕੋਈ ਜਾਣਦਾ ਹੀ ਨਹੀਂ ਸੀਗਾ, ਜਿਹੜੇ ਗੇਮ ਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਸੀਗਾ, ਪਿੰਡਾਂ ਦੇ ਲੋਕ ਤਾਂ ਬਿਲਕੁਲ ਹੀ ਨਹੀਂ ਜਾਣਦੇ ਸੀਗੇ।
ਹੂੰ।
ਤਾਂ ਅਸੀਂ ਸਕੂਲਾਂ ਦੇ ਵਿੱਚ ਆਪਦੀ ਗੱਡੀ 'ਚ ਲੈ ਕੇ ਜਾਣੀ ਮਸ਼ੀਨ ਰੱਖ ਕੇ, ਲੋਕਾਂ ਨੂੰ ਦੱਸਣਾ, ਸਕੂਲਾਂ ਦੇ ਟੀਚਰਾਂ ਨੂੰ ਮਿਲਣਾ, ਪ੍ਰਿੰਸੀਪਲਸ ਨੂੰ ਮਿਲਣਾ, ਪੀ ਟੀ ਡੀ ਪੀਆਂ ਨੂੰ ਮਿਲਣਾ, ਉਹਨਾਂ ਨੂੰ ਜੋੜਨਾ ਸ਼ੁਰੂ ਕੀਤਾ ਕਿ ਯਾਰ ਇਹ ਇੱਕ ਗੇਮ ਆ, ਬਹੁਤ ਵਧੀਆ ਗੇਮ ਹੈ, ਇਹਦੇ ਫਿਊਚਰ ਬਹੁਤ ਵਧੀਆ ਹੈ, ਵੀ ਤੁਸੀਂ ਕਰੋ, ਸਾਡੇ ਬੱਚੇ ਇਹਦੇ 'ਚ, ਕਿਉਂਕਿ ਇਹਦੇ ਵਾਸਤੇ ਬਹੁਤ ਤਾਕਤ ਦੀ ਲੋੜ ਆ, ਪਾਵਰਫੁਲ ਗੇਮ ਆ ਇਹ।
ਜੀ।
ਔਰ ਇਹਦੇ ਵਾਸਤੇ ਪੰਜਾਬ ਦੇ ਬੱਚੇ ਆ ਜਿਹੜੇ ਉਹ ਪਾਵਰਫੁੱਲ ਅੱਜ ਦੀ ਡੇਟ 'ਚ ਸਾਰਿਆਂ ਦੇ ਨਾਲੋਂ। ਭਾਵੇਂ ਅੱਜ ਕਹਿ ਲਓ ਕਿ ਨਸ਼ਿਆਂ ਦਾ ਹੜ੍ਹ ਚੱਲ ਪਿਆ ਜਾਂ ਉਹ ਹੋ ਗਿਆ ਜਾਂ ਸਾਡੀ ਯੂਥ ਸਾਰਾ ਬਾਹਰ ਚਲਿਆ ਜਾ ਰਿਹਾ, ਪਰ ਫਿਰ ਵੀ ਸਾਡੇ ਕੋਲੇ ਹਜੇ ਵੀ ਐਨਰਜੀ ਪੰਜਾਬ 'ਚ ਬਹੁਤ ਬਚੀ ਹੋਈ ਹੈ। ਜੇ ਅਸੀਂ ਅੱਜ ਵੀ ਉਹਨੂੰ ਯੂਜ਼ ਕਰ ਲਈਏ ਤਾਂ ਅਸੀਂ ਇਹ ਚੀਜ਼ ਨੂੰ ਰੋਕ ਸਕਦੇ ਹਾਂ।
ਜੀ।
ਅਸੀਂ ਇਹਨਾਂ ਨੂੰ ਇਹ ਜਿਹੀਆਂ ਗੇਮਾਂ ਦੇ ਵਿੱਚ ਅਸੀਂ ਨਸ਼ਿਆਂ ਤੋਂ ਵੀ ਰੋਕ ਸਕਦੇ ਹਾਂ।
ਹੂੰ
ਜੇ ਉਪਰਾਲੇ ਕਰ ਲਈਏ ਅਸੀਂ ਬਾਹਰ ਜਾਣੋਂ ਵੀ ਰੋਕ ਸਕਦੇ। ਜੇ ਬੱਚਾ ਵਧੀਆ ਗੇਮ ਕਰੂਗਾ ਮੰਨ ਲਓ, ਤਾਂ ਸਰਕਾਰ ਉਹਨੂੰ ਨੌਕਰੀ ਦੇਊਗੀ, ਸਰਕਾਰ ਨੌਕਰੀ ਦੇਊਗੀ ਤਾਂ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ।
ਹੂੰ
ਕਿਉਂਕਿ ਜੇ ਅਸੀਂ ਮੰਨ ਲਓ ਕਿ ਲਗਾਤਾਰ ਉਪਰਾਲੇ ਕਰਾਂਗੇ ਤਾਂ ਇਹ ਗੱਲ ਹੋਣੀ ਆ। ਅੱਜ ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਸਾਡਾ ਜਿਹੜਾ ਬਾਹਰ ਨੂੰ ਯੂਥ ਜ਼ਿਆਦਾ ਨਾ ਜਾਵੇ, ਸਾਡਾ ਯੂਥ ਨਸ਼ਿਆਂ ਤੋਂ ਹਟ ਜਾਵੇ, ਅਸੀਂ ਵੀ ਇਹੀ ਚਾਹੁੰਦੇ ਹਾਂ। ਲੇਕਿਨ ਇਹਦੇ ਵਾਸਤੇ ਸਰਕਾਰ ਨੂੰ ਉਪਰਾਲਾ ਵੀ ਕਰਨਾ ਪਊਗਾ ਸਾਡੇ ਨਾਲ ਨਾਲ ਕਿ ਇਹ ਗੇਮਾਂ ਨੂੰ ਪ੍ਰਮੋਟ ਕਰਨ ਵਾਸਤੇ ਉਹ ਸਾਡੀ ਮਦਦ ਕਰਨ।
ਜੀ ਜੀ ਜਸਬੀਰ ਜੀ, ਅੱਗੋਂ ਥੋੜ੍ਹਾ ਗੇਮ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਰੋਇੰਗ ਜਿਹੜੀ ਖੇਡ ਹੈ ਉਹਦੇ 'ਚ ਕਿੰਨੇ ਕੁ ਜਿਹੜੇ ਖਿਡਾਰੀ ਨੇ ਇੱਕ ਵਾਰ 'ਚ ਖੇਡਦੇ ਨੇ, ਕਿਵੇਂ ਖੇਡਦੇ ਨੇ ਤੇ ਕਿੰਨਾ ਕੁ ਚਿਰ ਲੱਗ ਜਾਂਦਾ ਇੱਕ ਚੰਗਾ ਖਿਡਾਰੀ ਬਣਨ ਦੇ ਵਿੱਚ, ਤੇ ਕਿੰਨੀ ਕੁ ਉਮਰ ਵਿੱਚ ਤੁਹਾਡੇ ਕੋਲ ਜਿਹੜੇ ਬੱਚੇ ਨੇ ਉਹ ਆਉਣਾ ਸ਼ੁਰੂ ਹੁੰਦੇ ਨੇ?
ਅਸੀਂ ਜੀ ਜਿਹੜਾ ਹੁਣ ਨਵੇਂ ਤਰੀਕੇ ਦੇ ਨਾਲ ਸ਼ੁਰੂ ਕੀਤਾ, ਪਹਿਲਾਂ ਅਸੀਂ ਲੈਂਦੇ ਹੁੰਦੇ ਸੀ ਅਠਾਰਾਂ ਉੱਨੀ ਸਾਲ ਦਾ ਬੱਚੇ ਨੂੰ ਅਸੀਂ ਇਹ ਗੇਮ 'ਚ ਲੈਂਦੇ ਹੁੰਦੇ ਸੀਗੇ, ਪਰ ਜਿਹੜਾ ਅਸੀਂ ਹੁਣ ਨਵੇਂ ਬੇਸ ਸ਼ੁਰੂ ਕੀਤੇ ਆ, ਅਸੀਂ ਬਾਰਾਂ ਸਾਲ ਤੋਂ ਬੱਚੇ ਨੂੰ ਲੈਣਾ ਸ਼ੁਰੂ ਕਰ ਲੈਂਦੇ ਹਾਂ, ਤਾਂ ਕਿ ਇਹ ਗੇਮ ਨੂੰ ਸਿੱਖਣ ਤੋਂ ਪਹਿਲਾਂ ਸਵਿਮਿੰਗ ਸਿੱਖਣਾ ਜ਼ਰੂਰੀ ਹੁੰਦਾ, ਕਿਉਂਕਿ ਜਿਹੜਾ ਬੱਚਾ ਸਵਿਮਿੰਗ ਸਿੱਖਿਆ ਉਹੀ ਪਾਣੀ ਦੇ ਵਿੱਚ ਬੇਡਰ ਹੋ ਕੇ ਜਾ ਸਕਦਾ।
ਜੀ। ਹੂੰ ਬਿਲਕੁਲ। ਹੂੰ
ਤਾਂ ਅਸੀਂ ਉਹਨੂੰ ਦੋ ਤੋਂ ਤਿੰਨ ਮਹੀਨੇ, ਚਾਰ ਮਹੀਨੇ ਦੇ ਵਿੱਚ ਸਵਿਮਿੰਗ ਸਿਖਾ ਦਿੰਦੇ ਹਾਂ। ਫਿਰ ਉਹੀ ਹੀ ਬੱਚਿਆਂ ਨੂੰ ਅਸੀਂ ਹੌਲੀ ਹੌਲੀ ਪਾਣੀ ਦੇ ਵਿੱਚ, ਨਹਿਰ ਦੇ ਵਿੱਚ ਜਾਂ ਜਿੱਥੇ ਵੀ ਸਾਡਾ ਕੰਪੀਟੀਸ਼ਨ ਦੀਆਂ ਜਗ੍ਹਾ ਬਣੀਆਂ ਹੋਈਆਂ, ਬੇਸਿਕਲੀ ਤਾਂ ਸਾਡੇ ਕੋਲ ਨਹਿਰਾਂ ਅਤੇ ਚੰਡੀਗੜ੍ਹ ਲੇਕ ਹੈ ਅਤੇ ਜਾਂ ਛੋਟੇ ਛੋਟੇ ਦਰਿਆਵਾਂ ਦੇ ਹਿੱਸੇ ਆ ਜਿਹੜੇ ਜਿੱਥੇ ਅਸੀਂ ਇਹ ਗੇਮ ਨੂੰ ਸਟਾਰਟ ਕੀਤਾ, ਤਾਂ ਉਹ ਫਿਰ ਬੱਚਾ ਉੱਥੇ ਜਾ ਕੇ ਡਰਦਾ ਨਹੀਂ ਹੈਗਾ। ਅਸੀਂ ਉੱਥੇ ਵੀ ਉਹਨੂੰ ਟ੍ਰੇਨਿੰਗ ਕਰਾਉਂਦੇ ਹਾਂ, ਲਾਈਫ ਜੈਕਟ ਪਾ ਕੇ ਇੱਕ ਵਾਰੀ ਉਹਦਾ ਡਰ ਕੱਢਦੇ ਹਾਂ ਕਿ ਵੀ ਜੇ ਬੋਟ ਕੈਪਸਾਈਜ਼ ਹੋ ਗਈ ਤਾਂ ਤੁਸੀਂ ਡਰ ਨਹੀਂ ਸਕਦੇ। ਇਹਦੇ ਵਿੱਚ ਅਸੀਂ ਜਦੋਂ ਪਾਉਂਦੇ ਹਾਂ, ਇੱਕ ਸਿੰਗਲ ਸਕਲ ਹੁੰਦੀ ਹੈ ਜਿਹੜੀ ਜਿਹਦੇ ਦੋਨੇ ਸਾਈਡਾਂ ਦੇ ਉੱਤੇ ਚੱਪੂ ਹੁੰਦੇ ਆ ਅਤੇ ਉਹ ਇੱਕ ਬੱਚਾ ਚਲਾਉਂਦਾ।
ਹੂੰ
ਫਿਰ ਉਹਦਾ ਹੀ ਵਰਜਨ ਡਬਲ ਸਕਲ ਹੁੰਦੀ ਹੈ, ਉਹਦਾ ਹੀ ਫਿਰ ਕੁਆਡਸ ਹੁੰਦੀ ਹੈ ਜਿਹਦੇ 'ਚ ਚਾਰ ਬੈਠਦੇ ਆ, ਡਬਲ ਸਕਲ ਦੋ ਬੈਠਦੇ ਆ।
ਹੂੰ
ਇਸੇ ਤਰ੍ਹਾਂ ਜਿਹੜਾ ਸਵੀਪ ਰੋਇੰਗ ਹੁੰਦੀ ਹੈ, ਇਹਨਾਂ ਦੋ ਹਿੱਸਿਆਂ ਦੇ ਵਿੱਚ ਰੋਇੰਗ ਨੂੰ ਵੰਡ ਦਿੱਤਾ ਗਿਆ ਕਿ ਇੱਕ ਸਕਲਿੰਗ ਹੈ, ਇੱਕ ਸਵੀਪ ਹੈ, ਅਤੇ ਤੀਜਾ ਹਿੱਸਾ ਇਹਦਾ ਬਣਾ ਦਿੱਤਾ ਗਿਆ ਐਂਡੋਰ। ਤਾਂ ਜਦੋਂ ਐਂਡੋਰ ਦੇ ਉੱਤੇ ਅਸੀਂ ਟੈਕਨੀਕ ਸਿਖਾ ਲਈ, ਫਿਰ ਉਹਨੂੰ ਸਕਲਿੰਗ ਅਤੇ ਸਵੀਪ ਦੇ ਵਿੱਚ ਅਸੀਂ ਟਰਾਈ ਕਰਦੇ ਹਾਂ ਕਿ ਉਹ ਕਿੱਥੇ ਜਾ ਸਕਦਾ।
ਹੂੰ
ਤਾਂ ਜਦੋਂ ਜਿਹੜਾ ਸਵੀਪ ਹੈ ਉਹਦੇ ਵਿੱਚ ਫਿਰ ਪੇਅਰ ਹੁੰਦੀ ਹੈ, ਇੱਕ ਇੱਕ ਕੋਲ ਇੱਕ ਸਾਈਡ ਦਾ ਚੱਪੂ ਹੁੰਦਾ, ਦੂਜੇ ਕੋਲ ਦੂਜੀ ਸਾਈਡ ਦਾ ਹੁੰਦਾ, ਉਹ ਦੋ ਕਰਦੇ ਆ। ਫਿਰ ਚਾਰਾਂ ਦੀ ਹੁੰਦੀ ਹੈ, ਫੋਰ ਹੁੰਦੀ ਹੈ, ਫਿਰ ਏਟ ਸੀਟਰ ਹੁੰਦੀ ਹੈ ਜਿਹਦੇ ਵਿੱਚ ਅੱਠ ਕਰਦੇ ਆ ਅਤੇ ਉਹਦੇ 'ਚ ਇੱਕ ਕੌਕਸ ਵੀ ਬੈਠਾ ਹੁੰਦਾ।
ਹੂੰ
ਪਹਿਲਾਂ ਪੇਅਰ ਦੇ ਵਿੱਚ ਵੀ ਕੌਕਸ, ਫੋਰ ਦੇ ਵਿੱਚ ਵੀ ਕੌਕਸ ਹੁੰਦਾ ਸੀ, ਪਰ ਟੈਕਨੀਕਲ ਗੇਮ ਦੇ ਨਾਲ ਹੁੰਦੇ ਹੁੰਦੇ ਤੇ ਫਿਰ ਉਹ ਥੋੜ੍ਹਾ ਜਿਹਾ ਉਹ ਚੀਜ਼ਾਂ ਨੂੰ ਘਟਾ ਦਿੱਤਾ ਗਿਆ। ਸਿਰਫ ਹੁਣ ਜਿਹੜੀ ਏਟ ਇਵੈਂਟ ਆ ਉਹਦੇ ਵਿੱਚ ਕੌਕਸ ਹੁੰਦਾ ਜਿਹੜਾ ਡਾਇਰੈਕਸ਼ਨ ਦਿੰਦਾ, ਬਾਕੀ ਸਾਰਿਆਂ ਦੇ ਵਿੱਚ ਪੈਰ ਦੇ ਵਿੱਚ ਡਾਇਰੈਕਸ਼ਨ ਹੁੰਦੀ ਹੈ, ਤੋਂ ਆਪਦੇ ਪੈਰ ਦੇ ਨਾਲ ਡਾਇਰੈਕਸ਼ਨ ਦਿੰਦੇ ਆ।
ਜੀ।
ਤੇ ਇਹ ਤਕਰੀਬਨ ਸਾਡੇ ਇਸ ਹਿਸਾਬ ਨਾਲ single scull, double scull, quads, pair, four, eight, ਮਤਲਬ ਇਹ ਇਵੈਂਟ ਹੁੰਦੇ ਆ ਸਾਡੇ।
ਹੂੰ
ਤੇ ਇਹਨਾਂ ਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਹੌਲੀ ਹੌਲੀ ਪ੍ਰਪੇਅਰ ਕਰਦੇ ਹਾਂ। ਤਕਰੀਬਨ ਡੇਢ ਤੋਂ ਦੋ ਸਾਲ ਬੱਚੇ ਨੂੰ ਸਿੱਖਣ ਵਾਸਤੇ ਲੱਗ ਜਾਂਦੇ ਆ।
ਹੂੰ ਜੀ।
ਤਾਂ ਮਤਲਬ ਜੇ ਅਸੀਂ ਬਾਰਾਂ ਤੇਰਾਂ ਸਾਲ ਦਾ, ਚੌਦਾਂ ਸਾਲ ਦਾ ਬੱਚਾ ਲੈਂਦੇ ਹਾਂ ਤਾਂ ਉਹ ਉਸੇ ਹਿਸਾਬ ਨਾਲ ਦੋ ਸਾਲਾਂ ਬਾਅਦ ਤਕਰੀਬਨ ਪਰਫਾਰਮੈਂਸ ਦੇਣ ਲੱਗ ਪੈਂਦਾ।
ਜੀ। ਜਸਬੀਰ ਜੀ, ਜਦੋਂ ਬੱਚਿਆਂ ਨਾਲ ਤੁਸੀਂ ਰੂਬਰੂ ਹੁੰਦੇ ਹੋ, ਗੇਮ ਬਾਰੇ ਤੁਸੀਂ ਉਹਨਾਂ ਨੂੰ ਸਾਰੇ ਬਾਰੇ ਡਿਟੇਲ ਦਿੰਦੇ ਹੋ, ਤਾਂ ਬੱਚਿਆਂ 'ਚ ਕਿਹੋ ਜਿਹਾ ਉਤਸ਼ਾਹ ਮਿਲਦਾ ਹੈ? ਬੱਚੇ ਇਸ ਗੇਮ ਨੂੰ ਕਿਵੇਂ ਲੈਂਦੇ ਨੇ? ਤੇ ਥੋੜ੍ਹਾ ਡਰ ਵੀ ਲੱਗਦਾ ਹੋਵੇਗਾ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਸਵਿਮਿੰਗ ਸਿਖਾਉਣੀ ਪੈਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਪਾਣੀ 'ਚ ਉਤਰਦੇ ਨੇ ਤੇ ਜ਼ੋਰ ਕਿੰਨਾ ਦਿਖਾਉਂਦੇ ਨੇ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਦਿਮਾਗੀ ਜ਼ੋਰ ਵੀ ਚਾਹੀਦਾ ਹੈ, ਸਰੀਰਕ ਜ਼ੋਰ ਤਾਂ ਚਾਹੀਦਾ ਹੀ ਚਾਹੀਦਾ।
ਵੇਖੋ ਜੀ, ਜਦੋਂ ਤੱਕ ਤਾਂ ਅਸੀਂ ਸਵਿਮਿੰਗ ਸਿਖਾਉਂਦੇ ਹਾਂ ਅਤੇ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ, ਉਦੋਂ ਤੱਕ ਤਾਂ ਉਤਸ਼ਾਹ ਬਹੁਤ ਜ਼ਿਆਦਾ ਹੁੰਦਾ, ਅਤੇ ਜਦੋਂ ਉਹਨਾਂ ਦਾ ਹੌਲੀ ਹੌਲੀ ਪਾਵਰ ਲੱਗਣੀ ਸ਼ੁਰੂ ਹੋ ਜਾਂਦੀ ਹੈ ਅਤੇ ਕਰਦੇ ਕਰਾਉਂਦੇ ਸਾਡੇ ਕੋਲ ਪੱਚੀ ਕੁ ਪਰਸੈਂਟ ਹੀ ਰਹਿ ਜਾਂਦੇ ਆ।
ਹੂੰ ਹੂੰ
ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਚਾਅ ਹੁੰਦਾ ਕਿ ਅਸੀਂ ਗੇਮ ਸਿੱਖੀਏ, ਆਉਂਦੇ ਆ, ਇੱਕਦਮ ਆ ਗਿਆ ਚਾਲੀ ਪੰਜਾਹ ਦਾ ਗਰੁੱਪ ਆ ਗਿਆ, ਸੀਜ਼ਨ ਸ਼ੁਰੂ ਹੋਇਆ, ਸਵਿਮਿੰਗ ਸ਼ੁਰੂ ਹੋਈ, ਤਾਂ ਹੌਲੀ ਕਰਦੇ ਕਰਦੇ ਜਿੱਦੇ ਨੂੰ ਸਕੂਲ ਦੁਬਾਰਾ ਲੱਗਣਾ ਸ਼ੁਰੂ ਹੁੰਦਾ ਛੁੱਟੀਆਂ ਤੋਂ ਬਾਅਦ, ਤੇ ਉਹ ਘੱਟਦੇ ਘੱਟਦੇ ਵੀਹ ਕੁ 'ਤੇ ਆ ਜਾਂਦੇ ਆ।
ਹੂੰ
ਵੀਹਾਂ ਦੇ ਵਿੱਚੋਂ ਫਿਰ ਸਾਡੇ ਕੋਲੇ ਜਦੋਂ ਤੱਕ ਅਸੀਂ ਐਂਡ ਤੱਕ ਉਹਨੂੰ ਰੋਇੰਗ ਸਿਖਾਉਂਦੇ ਹਾਂ, ਸਾਡੇ ਕੋਲ ਦਸ ਕੁ ਰਹਿ ਜਾਂਦੇ ਆ। ਪਰ ਹਰੇਕ ਸਾਲ ਅਸੀਂ ਇਹ ਪ੍ਰੋਸੀਜਰ ਕਰੀ ਜਾਂਦੇ ਹਾਂ, ਤਾਂ ਸਾਡੇ ਕੋਲੇ ਉਹ ਦਸ ਦਸ ਪੰਜ ਪੰਜ ਕਰਕੇ ਵੀ ਸਾਡੇ ਕੋਲ ਬੱਚੇ ਬਹੁਤ ਨਿਕਲਦੇ ਜਾਂਦੇ ਆ।
ਹੂੰ
ਜਿਵੇਂ ਮੈਂ ਆਪਦਾ ਸੈਂਟਰ ਤਕਰੀਬਨ ਛੇ ਸਾਲ ਤੋਂ ਚਲਾ ਰਿਹਾ, ਤਾਂ ਮੈਂ ਇੱਥੋਂ ਤਕਰੀਬਨ ਅਠਾਈ ਬੱਚੇ ਜਿਹੜੇ ਨੈਸ਼ਨਲ ਪਲੇਅਰ ਪੈਦਾ ਕਰਤੇ।
ਜੀ। ਕਿਆ ਬਾਤ।
ਦੋ ਬੱਚੇ ਮੈਂ ਵਰਲਡ ਯੂਨੀਵਰਸਿਟੀ ਮੇਰੇ ਖੇਡ ਕੇ ਆਇਆ, ਇੰਟਰਨੈਸ਼ਨਲ ਹੋ ਗਏ ਆ, ਤਾਂ ਉਹ ਅੱਜ ਵੀ ਵਧੀਆ ਪ੍ਰੈਕਟਿਸ ਕਰ ਰਹੇ ਆ।
ਹੂੰ
ਇਸੇ ਤਰ੍ਹਾਂ ਬਾਕੀ ਸੈਂਟਰ ਵੀ ਆਪਣਾ ਪਰਫਾਰਮੈਂਸ ਕਰ ਰਹੇ ਆ, ਇਹ ਨਹੀਂ ਹੈ ਕਿ ਮੇਰਾ ਸੈਂਟਰ ਕਰ ਰਿਹਾ, ਪਰ ਸੈਂਟਰ ਹੀ ਸਾਡੇ ਕੋਲ ਚਾਰ ਹੈ, ਤਾਂ ਚਾਰ ਸੈਂਟਰਾਂ ਦੇ ਵਿੱਚੋਂ ਕਿੰਨੇ ਕੁ ਬੱਚੇ ਅਸੀਂ ਕੱਢ ਲਾਂਗੇ?
ਹੂੰ
ਜਿੱਥੇ ਕਿ ਸਾਡੀ ਜਨਸੰਖਿਆ ਜੇ ਆਪਾਂ ਲਾ ਲਈਏ ਇਹਦਾ ਦਸ ਪਰਸੈਂਟ ਵੀ ਬੱਚੇ ਗੇਮ 'ਚ ਨੂੰ ਆਉਣ, ਤਾਂ ਵੀ ਸਾਡਾ ਘੱਟੋ ਘੱਟ ਪੰਜ ਛੇ ਸੌ ਬੱਚਾ ਪਾਣੀ ਦੇ ਵਿੱਚ ਟ੍ਰੇਨਿੰਗ ਕਰਦਾ ਹੋਣਾ ਚਾਹੀਦਾ, ਅਤੇ ਸਾਡੇ ਕੋਲ ਮਸਾਂ ਸੌ ਡੇਢ ਸੌ ਬੱਚਾ ਟ੍ਰੇਨਿੰਗ ਕਰ ਰਿਹਾ, ਕਿਉਂਕਿ ਇਹਨਾਂ ਨੇ ਆਉਣਾ ਜਾਣਾ ਤਾਂ ਇਹਦੇ 'ਚ ਬਣਿਆ ਰਹਿਣਾ।
ਹੂੰ ਜੀ।
ਬੱਚੇ ਆ ਗਏ, ਕੁਛ ਬੱਚੇ ਸਾਡੇ ਵੱਲੋਂ ਰਿਜੈਕਟ ਹੋ ਜਾਂਦੇ ਆ ਕਿ ਜਿਨ੍ਹਾਂ ਦਾ ਫਿਜ਼ਿਕ ਚੰਗਾ ਨਹੀਂ ਹੈ ਜਾਂ ਮੈਂਟਲੀ ਫੁੱਲ ਪ੍ਰਪੇਅਰ ਨਹੀਂ ਹੈਗੇ ਜਾਂ ਪਾਣੀ ਦਾ ਡਰ ਨਹੀਂ ਕੱਢ ਪਾ ਰਹੇ। ਕੁਛ ਬੱਚੇ ਆ ਕਿ ਜਿਹੜਾ ਪੜ੍ਹਾਈ ਦਾ ਬੋਝ ਇੰਨਾ ਜ਼ਿਆਦਾ ਹੋ ਗਿਆ, ਪਰ ਇਹ ਚੀਜ਼ ਨੂੰ ਹੌਲੀ ਹੌਲੀ ਹੱਲ ਕੀਤਾ ਜਾ ਸਕਦਾ, ਜਦੋਂ ਕਿ ਹੁਣ ਅਸੀਂ ਸਕੂਲਾਂ ਦੇ ਵਿੱਚ ਇਹ ਗੇਮ ਨੂੰ ਇਨਡੋਰ ਨੂੰ ਇੰਟਰੋਡਿਊਸ ਕਰੀ ਜਾਂਦੇ ਹਾਂ।
ਹੂੰ
ਤਾਂ ਉਹਦੇ ਨਾਲ ਕੀ ਹੋਊਗਾ ਕਿ ਜੇ ਬੱਚੇ ਉੱਥੇ ਸਕੂਲ ਦੇ ਵਿੱਚ ਥੋੜ੍ਹੀ ਟ੍ਰੇਨਿੰਗ ਕਰ ਸਕਣ, ਪੀ ਟੀ ਡੀ ਪੀ ਮਸ਼ੀਨਾਂ 'ਤੇ ਟ੍ਰੇਨਿੰਗ ਕਰਾ ਸਕਣ, ਤਾਂ ਇਨਡੋਰ 'ਤੇ ਬੱਚਾ ਇੱਕ ਵਾਰੀ ਤਿਆਰ ਹੋ ਗਿਆ ਤਾਂ ਸਾਨੂੰ ਜਿਹੜਾ ਯੂਥ ਆ ਉਹ ਵੱਧ ਮਿਲਣ ਲੱਗ ਜੂਗਾ।
ਜੀ ਜਸਬੀਰ ਜੀ, ਜਿਵੇਂ ਹੁਣ ਪੈਰਿਸ ਓਲੰਪਿਕ ਵੀ ਚੱਲ ਰਿਹਾ, ਉਹਦੇ ਵਿੱਚ ਜਿਹੜੀ ਸਾਡੀ ਰੋਇੰਗ ਦੀ ਟੀਮਸ ਜਿਹੜੀਆਂ ਗਈਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਪੱਕਾ ਦੇਖਦੇ ਹੋਵੋਗੇ, ਤੇ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਪੰਜਾਬ ਦੀ ਸ਼ਮੂਲੀਅਤ ਕਾਫੀ ਰਹੀ ਹੈ ਰੋਇੰਗ ਦੇ ਵਿੱਚ, ਖਿਡਾਰੀ ਕਾਫੀ ਰਹੇ ਨੇ। ਫਿਲਹਾਲ ਦੀ ਟੀਮ ਵਿੱਚ ਪੰਜਾਬ ਤੋਂ ਕਿੰਨੇ ਖਿਡਾਰੀ ਨੇ, ਜਾਂ ਫਿਰ ਕਹੀਏ ਕਿ ਫਿਲਹਾਲ ਦੀ ਜਿਹੜੀ ਭਾਰਤੀ ਟੀਮ ਰੋਇੰਗ ਦੇ ਵਿੱਚ ਉਹ ਕਿਹੋ ਜਿਹਾ ਪ੍ਰਦਰਸ਼ਨ ਕਰ ਰਹੀ ਹੈ?
ਪ੍ਰਦਰਸ਼ਨ ਨੂੰ ਦੇਖੀਏ ਤਾਂ ਇਹ ਪ੍ਰਦਰਸ਼ਨ ਤਾਂ ਬਹੁਤ ਵਧੀਆ ਹੋ ਰਿਹਾ। ਸਾਡਾ ਇੱਕ ਹੀ ਇਵੈਂਟ ਐਤਕੀ ਕੁਆਲੀਫਾਈ ਹੋ ਕੇ ਗਿਆ ਸੀਗਾ, ਤਿੰਨ ਇਵੈਂਟ ਲਾਸਟ ਟਾਈਮ ਦੇ ਉੱਤੇ ਸਾਡੇ ਕੁਆਲੀਫਾਈ ਤੋਂ ਰਹਿ ਗਏ ਸੀਗੇ।
ਹੂੰ
ਤਾਂ ਉਹ ਸਿੰਗਲ ਸਕਲ ਦੇ ਵਿੱਚ ਬਲਰਾਜ ਪਨਵਾਰ ਮੁੰਡਾ, ਉਹ ਹਰਿਆਣੇ ਤੋਂ ਹੈ, ਤਾਂ ਲੇਕਿਨ ਉਹ ਸੈਮੀਫਾਈਨਲ ਤੱਕ ਪਹੁੰਚ ਚੁੱਕਾ।
ਜੀ,
ਤਾਂ ਸਾਡੀ ਕੋਸ਼ਿਸ਼ ਵੀ ਇਹੀ ਹੈ ਔਰ ਫੈਡਰੇਸ਼ਨ ਦੀ ਕੋਸ਼ਿਸ਼ ਵੀ ਇਹੀ ਹੈ ਔਰ ਕਹਿਣਾ ਵੀ ਫੈਡਰੇਸ਼ਨ ਦਾ ਇਹੀ ਹੈ ਕਿ ਜਾਂ ਤਾਂ ਪੰਜਾਬ ਦੇ ਵਿੱਚੋਂ ਅਤੇ ਜਾਂ ਹਰਿਆਣੇ ਦੇ ਵਿੱਚੋਂ, ਦੋ ਜਗ੍ਹਾ ਤੋਂ ਹੀ ਹੈ ਕਿ ਜਿੱਥੋਂ ਓਲੰਪਿਕ ਦੇ ਵਿੱਚੋਂ ਕਿਸੇ ਦਿਨ ਸਾਡੇ ਰੋਇੰਗ ਦੇ ਵਿੱਚ ਮੈਡਲ ਆਉਣਗੇ।
ਹੂੰ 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 ਕਿਆ ਬਾਤ ਜੀ। ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਰੋਇੰਗ ਦੇ ਵਿੱਚ ਜ਼ਰੂਰ ਮੈਡਲ ਆਉਣ ਤੇ ਹੋਰ ਤੋਂ ਹੋਰ ਜਿਹੜੇ ਨੌਜਵਾਨ ਇਸ ਤੋਂ ਪ੍ਰੇਰਿਤ ਹੋ ਕੇ ਗੇਮ ਦਾ ਹਿੱਸਾ ਬਣਨ। ਜਸਬੀਰ ਜੀ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਤੁਹਾਡੀ ਇੱਕ ਆਪਣੀ ਅਕੈਡਮੀ ਚੱਲਦੀ ਪਈ ਹੈ, ਤੁਸੀਂ ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਤੇ ਸਾਡੇ ਵੀ ਨੌਲੇਜ ਹੈ ਕਿ ਜਿਹੜੀ ਖੇਡ ਹੈ ਬਹੁਤ ਮਹਿੰਗੀ ਖੇਡ ਹੈ, ਜਿਹੜੇ ਇਕਵਿਪਮੈਂਟਸ ਨੇ ਬੜੇ ਮਹਿੰਗੇ ਇਕਵਿਪਮੈਂਟਸ ਨੇ, ਤੁਸੀਂ ਕਿਵੇਂ ਅਰੇਂਜ ਕਰਦੇ ਹੋ, ਕਿਵੇਂ ਸਾਰੇ ਜਿਹੜੇ ਉਪਰਾਲੇ ਉਸ ਨੂੰ ਕੰਟੀਨਿਊ ਰੱਖਦੇ ਹੋ?
ਵੇਖੋ, ਜਦੋਂ ਅਸੀਂ ਇਹ ਗੇਮ ਸ਼ੁਰੂ ਕੀਤੀ ਸੀ ਉਹ ਤਾਂ ਮੈਂ ਕਿਸੇ ਤੋਂ ਉਹ ਇੱਕ ਮਸ਼ੀਨ ਜਿਹੜੀ ਅੱਜ ਇੱਕ ਲੱਖ ਪੈਂਤੀ ਕੁ ਹਜ਼ਾਰ ਦੀ ਆਉਂਦੀ, ਕਿਸੇ ਤੋਂ ਉਧਾਰੀ ਮੰਗ ਕੇ ਲਿਆ ਸੀ। ਫਿਰ ਅਸੀਂ ਉਪਰਾਲਾ ਕੀਤਾ ਤਾਂ ਕਿਸੇ ਨੂੰ ਅਸੀਂ ਕਹਿੰਦੇ ਸੀਗੇ ਤਾਂ ਕੋਈ ਸਾਨੂੰ ਪੈਸੇ ਨਹੀਂ ਦਿੰਦਾ ਸੀ। ਫਿਰ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਨੂੰ ਕਿਹਾ, ਫਿਰ ਸਾਨੂੰ ਕੁਛ ਐਨ ਆਰ ਆਈ ਭਰਾਵਾਂ ਨੇ ਹੱਥ ਫੜਿਆ ਸਾਡਾ, ਉਹਨਾਂ ਨੇ ਸਾਨੂੰ ਮਦਦ ਕੀਤੀ।
ਹੂੰ
ਤਾਂ ਅਸੀਂ ਉਹਨਾਂ ਦੇ ਹੈਲਪ ਦੇ ਨਾਲ ਹੀ ਇਹ ਸਾਰਾ ਇਕੁਪਮੈਂਟ ਲੈ ਕੇ ਆਂਦਾ ਜਿਹੜਾ ਸੈਂਟਰ ਦਾ। ਹਜੇ ਵੀ ਸਾਡੇ ਕੋਲ ਬਹੁਤ ਇਕੁਪਮੈਂਟ ਦੀ ਘਾਟ ਹੈ, ਕਿਉਂਕਿ ਸਾਡੇ ਕੋਲ ਬਹੁਤਾ ਇਕੁਪਮੈਂਟ ਨਹੀਂ ਹੈਗਾ। ਇੱਕ ਸੈੱਟ ਬੋਟਾਂ ਦਾ ਹੈਗਾ, ਅਰਗੋਮੀਟਰ ਵੀ ਸਾਡੇ ਕੋਲ ਦੋ ਤਿੰਨ ਹੈ। ਹਜੇ ਅਸੀਂ ਉਹਦੀਆਂ ਪੇਮੈਂਟਾਂ ਦੇਣੀਆਂ ਵੀ ਸਾਡੀਆਂ ਹਜੇ ਬਾਕੀ ਪਈਆਂ, ਕਿਉਂਕਿ ਅਸੀਂ ਕ੍ਰੈਡਿਟ 'ਤੇ ਲਿਆ ਹੋਇਆ। ਕਿਉਂਕਿ ਇਹਦਾ ਕੋਈ ਬਾਹਲਾ ਪਸਾਰ ਨਾ ਹੋਣ ਕਰਕੇ ਇਹਦੇ ਵਿੱਚ ਸਿਰਫ ਤਿੰਨ ਚਾਰ ਕੰਪਨੀਆਂ ਜਿਹੜੀਆਂ ਇਹ ਇਕੁਪਮੈਂਟ ਬਣਾਉਂਦੀਆਂ।
ਹੂੰ ਹੂੰ
ਔਰ ਇਕੁਪਮੈਂਟ ਜੇ ਗੱਲ ਸ਼ੁਰੂਆਤ ਕਰਾਂ ਤਾਂ ਮੈਂ ਇੱਕ ਜਿਹੜੀ ਸਿੰਗਲ ਬੋਟ ਆ ਸਾਡੀ, ਜਿਹੜੀ ਸਾਰਿਆਂ ਤੋਂ ਛੋਟੀ ਬੋਟ ਆ, ਉਹ ਤਿੰਨ ਲੱਖ ਪੌਣੇ ਤਿੰਨ ਲੱਖ ਤੇ ਨੇੜ ਉਹ ਸਟਾਰਟ ਹੁੰਦੀ ਹੈ ਇੰਡੀਅਨ।
ਹੂੰ
ਅਤੇ ਜੇ ਉਹੀ ਆਪਾਂ ਫੋਰਨ ਵਾਲੀ ਲੈਣੀ ਹੈ ਤਾਂ ਉਹ ਪੰਜ ਸਾਢੇ ਪੰਜ ਲੱਖ ਤੋਂ ਸ਼ੁਰੂ ਹੁੰਦੀ ਹੈ। ਅਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਬੋਟ ਏਟ ਹੈ ਉਹ ਤਕਰੀਬਨ ਅਠਾਈ ਤੀਹ ਲੱਖ ਦੀ ਹੈ। ਤਾਂ ਅਸੀਂ ਸਿੰਗਲ ਪੇਅਰ ਫੋਰ ਤੱਕ ਹੀ ਹਜੇ ਤੱਕ ਲੈ ਸਕੇ ਹਾਂ।
ਹੂੰ
ਤਾਂ ਇਹਦੇ ਵਿੱਚ ਵੀ ਅਸੀਂ ਸਾਰਾ ਜਿਹੜਾ ਫੰਡਿੰਗ ਆ ਸਾਨੂੰ ਜਾਂ ਜਿਹੜੇ ਸਾਨੂੰ ਪੈਸੇ ਆਏ ਆ, ਉਹ ਸਾਨੂੰ ਐਨ ਆਰ ਆਈ ਭਰਾਵਾਂ ਨੇ, ਸਾਡੇ ਰਿਸ਼ਤੇਦਾਰਾਂ ਨੇ, ਯਾਰਾਂ ਮਿੱਤਰਾਂ ਨੇ, ਉਹਨਾਂ ਨੇ ਪ੍ਰੋਵਾਈਡ ਕਰਕੇ ਦਿੱਤੇ ਆ।
ਹੂੰ ਜਸਬੀਰ ਜੀ, ਤੁਸੀਂ ਨਾ ਅੱਜ ਦੇ ਪ੍ਰੋਗਰਾਮ ਵਿੱਚ ਨਾ ਬਹੁਤ ਸੋਹਣੇ ਤਰੀਕੇ ਦੇ ਨਾਲ ਰੋਇੰਗ ਖੇਡ ਬਾਰੇ ਗੱਲ ਕੀਤੀ, ਪਰ ਫਿਰ ਵੀ ਮੈਂ ਚਾਹਾਂਗਾ ਕਿ ਤੁਸੀਂ ਜਿਹੜੇ ਸਾਡੇ ਦਰਸ਼ਕ ਨੇ Doordarshan ਦੇ, ਉਹਨਾਂ ਨਾਲ ਇੱਕ ਸਿੱਧਾ ਡਾਇਰੈਕਟਲੀ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਜਾਂ ਸਰਕਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਸ ਖੇਡ ਦੇ ਵਿੱਚ ਬਹੁਤ ਫਿਊਚਰ ਹੈ, ਜਿਹੜਾ ਪਹਿਲਾਂ ਵੀ ਤੁਸੀਂ ਜ਼ਿਕਰ ਕੀਤਾ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਜੀ ਵੇਖੋ, ਸਰਕਾਰ ਨੂੰ ਇੱਕੋ ਚੀਜ਼ ਦੀ ਰਿਕੁਐਸਟ ਕਰਨੀ ਚਾਹੁੰਦਾ ਕਿ ਜੇ ਸਰਕਾਰ ਚਾਹੇ ਤਾਂ ਵਾਟਰ ਸਪੋਰਟਸ ਨੂੰ ਇੰਨੇ ਮੈਡਲ ਆ ਸਾਡੇ ਕੋਲੇ ਕਿ ਅਸੀਂ ਜਿੰਨੇ ਮੈਡਲ ਸਾਰੇ ਏਸ਼ੀਅਨ ਗੇਮ ਔਰ ਓਲੰਪਿਕ 'ਚੋਂ ਆਉਂਦੇ ਆ, ਇੰਨੇ ਮੈਡਲ ਅਸੀਂ ਇਕੱਲੇ ਰੋਇੰਗ ਦੇ ਵਿੱਚੋਂ ਅਤੇ ਵਾਟਰ ਸਪੋਰਟ ਦੇ ਵਿੱਚੋਂ ਲੈ ਆਇਆ ਕਰਾਂਗੇ, ਜੇ ਸਾਨੂੰ ਪ੍ਰੋਪਰ ਤੌਰ 'ਤੇ ਇਕੁਪਮੈਂਟ ਦਿੱਤਾ ਜਾਵੇ, ਪ੍ਰੋਪਰ ਤੌਰ 'ਤੇ ਸਾਡੇ ਕੋਲ ਕੋਚਿਜ ਹੋਣ, ਪ੍ਰੋਪਰ ਤੌਰ 'ਤੇ ਰੋਇੰਗ ਕਰਨ ਵਾਸਤੇ ਸਾਡੇ ਕੋਲ ਸਟੈਚਜ਼ ਬਣਾਏ ਜਾਣ, ਕਿਉਂਕਿ ਅਸੀਂ ਨਹਿਰਾਂ ਅਤੇ ਦਰਿਆਵਾਂ 'ਤੇ ਹੀ ਕਰ ਰਹੇ ਹਾਂ। ਇਹਦੇ ਵਾਸਤੇ ਇੱਕ ਸਪੈਸ਼ਲ ਸਟੈਚ ਬਣਾਏ ਜਾਂਦੇ ਆ, ਜਿਹੜਾ ਕਿ ਅੱਜ ਤੱਕ ਸਿਰਫ ਪੂਨੇ ਕੋਲੇ ਆ ਜਾਂ ਜਿੱਥੇ ਸਾਡੇ ਵੱਡੇ ਬਾਕੀ ਦੇਸ਼ ਦੇ ਹੈਗੇ ਆ ਲੇਕਸ, ਉੱਥੇ ਆ।
ਹੂੰ ਜੀ ਜੀ
ਤਾਂ ਅਸੀਂ ਹੁਣ ਰਿਕੁਐਸਟ ਤਾਂ ਇਹੀ ਕਰਦੇ ਕਿ ਸਾਨੂੰ ਇਕੁਪਮੈਂਟ ਦੇ ਦਿਓ ਅਤੇ ਵਧੀਆ ਕੋਚ ਦੇ ਦਿਓ।
ਜੀ ਜੀ।
ਤਾਂ ਬਾਕੀ ਮੈਂ ਜਿੰਨੇ ਵੀ ਦੇਖਣਾ ਦਰਸ਼ਕ ਆ, ਉਹਨਾਂ ਨੂੰ ਕਹਿੰਦਾ ਕਿ ਇਹ ਗੇਮ ਦੇ ਵਿੱਚ ਬਹੁਤ ਜ਼ਿਆਦਾ ਫਿਊਚਰ ਹੈ ਔਰ ਤੁਸੀਂ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਇਹ ਗੇਮ ਨਾਲ ਜੋੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਗੇਮ ਦੇ ਵਿੱਚ ਪਾਵਰ ਤਾਂ ਲੱਗਦੀ ਹੈ, ਪਰ ਰੌਲਾ ਇਹ ਹੈ ਕਿ ਜੇ ਤੁਸੀਂ ਇੱਕ ਵਾਰ ਇਹਦੇ ਨਾਲ ਜੁੜ ਜਾਓਗੇ ਤਾਂ ਤੁਹਾਨੂੰ ਆਪਦੇ ਆਪ ਹੀ ਇਹਦੇ ਵਿੱਚ ਆਨੰਦ ਆਉਣਾ ਸ਼ੁਰੂ ਹੋ ਜਾਊਗਾ ਔਰ ਉਹ ਬੱਚਾ ਜਿਹੜਾ ਇਹ ਗੇਮ ਨਾਲ ਜੁੜ ਗਿਆ, ਉਹ ਨਸ਼ਿਆਂ ਤੋਂ ਬਚ ਜਾਊਗਾ।
ਹੂੰ ਹੂੰ ਜੀ ਜੀ ਜਸਬੀਰ ਜੀ, ਤੁਸੀਂ ਪ੍ਰੋਗਰਾਮ ਵਿੱਚ ਆਏ, ਰੋਇੰਗ ਬਾਰੇ ਗੱਲਬਾਤ ਕੀਤੀ ਤੇ ਸਾਰੇ ਦਰਸ਼ਕਾਂ ਨੂੰ ਮੋਟੀਵੇਟ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਵੀ ਉਮੀਦ ਕਰਦੇ ਹਾਂ ਕਿ ਓਲੰਪਿਕ ਖੇਡਾਂ ਦੇ ਵਿੱਚ ਬਾਕੀ ਖੇਡਾਂ ਦੇ ਨਾਲ ਨਾਲ ਰੋਇੰਗ ਦੇ ਵਿੱਚ ਵੀ ਸਾਨੂੰ ਜ਼ਰੂਰ ਮੈਡਲਸ ਆਉਣ ਤੇ ਭਾਰਤ ਨੂੰ ਵੀ ਗਰਵ ਮਹਿਸੂਸ ਹੋਵੇ ਤੇ ਜਿਹੜੇ ਨੌਜਵਾਨ ਨੇ ਉਸ ਖੇਡ ਨਾਲ ਵੱਧ ਤੋਂ ਵੱਧ ਜੁੜਨ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖ ਰਹੇ ਸੀ ਪ੍ਰੋਗਰਾਮ ਖੇਡ ਸੰਸਾਰ। ਧੰਨਵਾਦ।
ਧੰਨਵਾਦ ਜੀ।